ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਊੜਾ।
ਵਾਹਿਗੁਰੂ ਊੜਾ।
ਵਾਹਿਗੁਰੂ ਐੜਾ।
ਵਾਹਿਗੁਰੂ ਐੜਾ।
ਵਾਹਿਗੁਰੂ ਈੜੀ।
ਵਾਹਿਗੁਰੂ ਈੜੀ।
ਵਾਹਿਗੁਰੂ ਸੱਸਾ।
ਵਾਹਿਗੁਰੂ ਸੱਸਾ।
ਵਾਹਿਗੁਰੂ ਹਾਹਾ।
ਵਾਹਿਗੁਰੂ ਹਾਹਾ।
ਵਾਹਿਗੁਰੂ ਕੱਕਾ।
ਵਾਹਿਗੁਰੂ ਕੱਕਾ।
ਵਾਹਿਗੁਰੂ ਖੱਖਾ।
ਵਾਹਿਗੁਰੂ ਖੱਖਾ।
ਵਾਹਿਗੁਰੂ ਗੱਗਾ।
ਵਾਹਿਗੁਰੂ ਗੱਗਾ।
ਵਾਹਿਗੁਰੂ ਘੱਗਾ।
ਵਾਹਿਗੁਰੂ ਘੱਗਾ।
ਵਾਹਿਗੁਰੂ ngੰਗਾ।
ਵਾਹਿਗੁਰੂ ngੰਗਾ।
ਵਾਹਿਗੁਰੂ ਚੱਚਾ।
ਵਾਹਿਗੁਰੂ ਚੱਚਾ।
ਵਾਹਿਗੁਰੂ ਛੱਛਾ।
ਵਾਹਿਗੁਰੂ ਛੱਛਾ।
ਵਾਹਿਗੁਰੂ ਜੱਜਾ।
ਵਾਹਿਗੁਰੂ ਜੱਜਾ।
ਵਾਹਿਗੁਰੂ ਝੱਜਾ।
ਵਾਹਿਗੁਰੂ ਝੱਜਾ।
ਵਾਹਿਗੁਰੂ ਨਿੰਨਿਆ।
ਵਾਹਿਗੁਰੂ ਨਿੰਨਿਆ।
ਵਾਹਿਗੁਰੂ ਟੱਟਾ।
ਵਾਹਿਗੁਰੂ ਟੱਟਾ।
ਵਾਹਿਗੁਰੂ ਠੱਠਾ।
ਵਾਹਿਗੁਰੂ ਠੱਠਾ।
ਵਾਹਿਗੁਰੂ ਡੱਡਾ।
ਵਾਹਿਗੁਰੂ ਡੱਡਾ।
ਵਾਹਿਗੁਰੂ ਢੱਡਾ।
ਵਾਹਿਗੁਰੂ ਢੱਡਾ।
ਵਾਹਿਗੁਰੂ ਨਾਣਾ।
ਵਾਹਿਗੁਰੂ ਨਾਣਾ।
ਵਾਹਿਗੁਰੂ ਤੱਤਾ।
ਵਾਹਿਗੁਰੂ ਤੱਤਾ।
ਵਾਹਿਗੁਰੂ ਥੱਥਾ।
ਵਾਹਿਗੁਰੂ ਥੱਥਾ।
ਵਾਹਿਗੁਰੂ ਦੱਦਾ।
ਵਾਹਿਗੁਰੂ ਦੱਦਾ।
ਵਾਹਿਗੁਰੂ ਧੱਦਾ।
ਵਾਹਿਗੁਰੂ ਧੱਦਾ।
ਵਾਹਿਗੁਰੂ ਨੰਨਾ।
ਵਾਹਿਗੁਰੂ ਨੰਨਾ।
ਵਾਹਿਗੁਰੂ ਪੱਪਾ।
ਵਾਹਿਗੁਰੂ ਪੱਪਾ।
ਵਾਹਿਗੁਰੂ ਫੱਫਾ।
ਵਾਹਿਗੁਰੂ ਫੱਫਾ।
ਵਾਹਿਗੁਰੂ ਬੱਬਾ।
ਵਾਹਿਗੁਰੂ ਬੱਬਾ।
ਵਾਹਿਗੁਰੂ ਭੱਬਾ।
ਵਾਹਿਗੁਰੂ ਭੱਬਾ।
ਵਾਹਿਗੁਰੂ ਮੰਮਾ।
ਵਾਹਿਗੁਰੂ ਮੰਮਾ।
ਵਾਹਿਗੁਰੂ ਯਈਆ।
ਵਾਹਿਗੁਰੂ ਯਈਆ।
ਵਾਹਿਗੁਰੂ ਰਾਰਾ।
ਵਾਹਿਗੁਰੂ ਰਾਰਾ।
ਵਾਹਿਗੁਰੂ ਲੱਲਾ।
ਵਾਹਿਗੁਰੂ ਲੱਲਾ।
ਵਾਹਿਗੁਰੂ ਵਵਾ।
ਵਾਹਿਗੁਰੂ ਵਵਾ।
ਵਾਹਿਗੁਰੂ ੜਾੜਾ।
ਵਾਹਿਗੁਰੂ ੜਾੜਾ।
ਵਾਹਿਗੁਰੂ ਸ਼ਸ਼ਾ।
ਵਾਹਿਗੁਰੂ ਸ਼ਸ਼ਾ।
ਵਾਹਿਗੁਰੂ ਖਖਾ।
ਵਾਹਿਗੁਰੂ ਖਖਾ।
ਵਾਹਿਗੁਰੂ ਗਗਾ।
ਵਾਹਿਗੁਰੂ ਗਗਾ।
ਵਾਹਿਗੁਰੂ ਜ਼ਜ਼ਾ।
ਵਾਹਿਗੁਰੂ ਯਯਾ।
ਵਾਹਿਗੁਰੂ ਫਫਾ।
ਵਾਹਿਗੁਰੂ ਫਫਾ।
ਵਾਹਿਗੁਰੂ ਲਲਾ।
ਵਾਹਿਗੁਰੂ ਲਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।